ਕਾਫ ਕੱਖਾਂ ਦੀਆਂ ਕੁੱਲੀਆਂ ਰਹਿਣ ਖਿਲੀਆਂ, ਚੂਨੇਦਾਰ ਹਵੇਲੀਆਂ ਢਹਿੰਦੀਆਂ ਨੇ। ਤੇ ਡੰਗ ਔਖੇ ਸੌਖੇ ਸੱਜਣਾ ਲੰਘ ਜਾਂਦੇ, ਗੱਲਾਂ ਯਾਦ ਪਿਆਰਿਆਂ ਦੀਆਂ ਰਹਿੰਦੀਆਂ ਨੇ। ਤੇ ਜਦੋਂ ਮੌਤ ਨਿਮਾਣੀ ਦਾ ਪਵੇ ਫੇਰਾ, ਜਦੋਂ ਮੌਤ ਨਿਮਾਣੀ ਦਾ ਪਵੇ ਫੇਰਾ, ਮਹਿੰਦੀਆਂ ਹੱਥਾਂ ਤੇ ਲੱਗੀਆਂ ਰਹਿੰਦੀਆਂ ਨੇ। ਓ ਵਾਰਿਸ ਸ਼ਾਹ ਮੀਆਂ, ਮਾਪੇ ਉਦੋਂ ਯਾਦ ਆਵਣ ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ। ਹਾਏ ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ। ਤੇ ਬੂਹੇ ਆਣ ਬੈਠੀ ਜੰਝ ਖੇੜਿਆਂ ਦੀ, ਅੰਦਰ ਹੀਰ ਦੀਆਂ ਹੋਣ ਤਿਆਰੀਆਂ ਨੀ। ਮਲ ਮਲ ਕੇ ਨਹਿਲਾਵਣ ਵਹੁਟੜੀ ਨੂੰ, ਤੇ ਸਈਆਂ ਝੰਗ ਸਿਆਲਾਂ ਦੀਆਂ ਸਾਰੀਆਂ ਨੀ। ਵਾਰੋ ਵਾਰ ਦੇ ਕੇ ਕੰਧਾ ਡੋਲੀ ਨੂੰ, ਗੌਰ ਮੰਜ਼ਲ ਵਿੱਚ ਉਤਾਰੀਆਂ ਨੀ। ਇੱਥੋਂ ਤੀਕ ਹੈ ਸੀ ਸਾਡੀ ਹੱਦ ਹੀਰੇ, ਅੱਗੋਂ ਵੇਖ ਲੈ ਮੰਜ਼ਲਾਂ ਭਾਰੀਆਂ ਨੀ। ਅੰਦਰ ਹੀਰ ਸਲੇਟੀ ਨੂੰ ਰੱਖ ਕੇ ਤੇ ਬਾਹਰੋਂ ਕੱਚੀਆਂ ਕੰਧਾਂ ਉਸਾਰੀਆਂ ਨੀ। ਐ ਲੈ ਸਾਂਭ ਹੀਰੇ ਘਰ ਸਹੁਰਿਆਂ ਦਾ, ਜਿਹਨੂੰ ਤਾਕ ਤੇ ਬੂਹੇ ਨਾ ਬਾਰੀਆਂ ਨੀ। ਜਾਂਦੀ ਪੇਸ਼ ਨਾ ਡਾਢਿਆਂ ਨਾਲ ਕੋਈ, ਭੁੱਲ ਜਾਣ ਚਲਾਕੀਆਂ ਸਾਰੀਆਂ ਨੀ। ਇਸ਼ਕ ਲਹਿਰ ਨਿਮਾਣਿਆਂ ਅਸੀਂ ਕੂੰਜਾਂ, ਇੱਕ ਦਿਨ ਆਉਣੀਆਂ ਸਾਡੀਆਂ ਵਾਰੀਆਂ ਨੀ। ਜਾਂਦੀ ਪੇਸ਼ ਨਾ ਡਾਢਿਆਂ ਨਾਲ ਕੋਈ, ਭੁੱਲ ਜਾਣ ਚਲਾਕੀਆਂ ਸਾਰੀਆਂ ਨੀ। ਹਾਏ ਭੁੱਲ ਜਾਣ ਚਲਾਕੀਆਂ ਸਾਰੀਆਂ ਨੀ। ਕਿ ਖਾਣਾ ਪੀਣਾ ਖੇਡਣਾ ਤੇ ਰੱਜ ਸੌਣਾ, ਤੇ ਲੰਘ ਖੌਫ ਅੰਦਰ ਬਚਪਨ ਗਿਆ। ਫਿਰ ਮੈਂ ਹੋਇਆ ਜਵਾਨ ਤੇ ਸੁਭਾਨ ਅੱਲਾ, ਫਿਰ ਮੈਨੂੰ ਆ ਇੱਕ ਹਰ ਫਨ ਗਿਆ। ਝੂਠ ਧੋਖਾ ਫਰੇਬ ਤੇ ਚੁਗਲਬਾਜੀ, ਹਰ ਕੋਈ ਮੇਰੀ ਚਲਾਕੀ ਨੂੰ ਮੰਨ ਗਿਆ। ਤੇ ਜਦੋਂ ਆਇਆ ਬੁਢਾਪਾ ਤੇ ਕੀ ਦੱਸਾਂ, ਮੇਰੀਆਂ ਸਾਰੀਆਂ ਹੀ ਆਕੜਾਂ ਭੰਨ ਗਿਆ। ਹਾਏ ਮੇਰੀਆਂ ਸਾਰੀਆਂ ਹੀ ਆਕੜਾਂ ਭੰਨ ਗਿਆ।
ਦੁਨੀਆ ਵਿੱਚ ਨਾ ਕੋਈ ਚੰਗਾ ਕੰਮ ਕੀਤਾ, ਐਸਾ ਗਲਤੀਆਂ ਦਾ ਪਾਸਾ ਮੱਲਿਆ ਮੈਂ। ਹੋਇਆ ਗੁਨਾਹ ਦੇ ਨਾਲ ਮੇਰਾ ਬੋਝ ਭਾਰਾ, ਲੋਕ ਰਹੇ ਹੈਰਾਨ ਨਾ ਹੱਲਿਆ ਮੈਂ। ਆਇਆ ਨਿਜ਼ਾਤ ਦਾ ਵਕਤ ਤੇ ਵਗੇ ਹੰਝੂ, ਆਇਆ ਨਿਜ਼ਾਤ ਦਾ ਵਕਤ ਤੇ ਵਗੇ ਹੰਝੂ, ਅੱਗੇ ਕੋਈ ਸਮਾਨ ਨਾ ਘੱਲਿਆ ਮੈਂ। ਇਸ਼ਕ ਲਹਿਰ ਨੂੰ ਕਾਲਕਾਂ ਖੱਟੀਆਂ ਨੇ, ਤੇ ਜਦੋਂ ਮੂੰਹ ਲੁਕਾ ਕੇ ਚੱਲਿਆ ਮੈਂ, ਹਾਏ ਜਦੋਂ ਮੂੰਹ ਲੁਕਾ ਕੇ ਚੱਲਿਆ ਮੈਂ। ਤੇ ਨਹੀਂ ਸਮਾਨ ਦਰੁਸਤ ਕੀਤਾ, ਕੀ ਕਰਾਂਗਾ ਖਾਕ ਵਿੱਚ ਰਲਿਆ ਮੈਂ। ਜੀ ਚਾਹੁੰਦਾ ਤੈਨੂੰ ਫਾੜ ਸੁੱਟਾਂ, ਕੀ ਕਰਾਂਗਾ ਖਾਲੀ ਪੱਲਿਆ ਮੈਂ। ਫੁਰਸਤ ਹੁੰਦੀ ਤੇ ਕੁਝ ਬਣਾ ਲੈਂਦਾ, ਇੰਨੇ ਚਿਰ ਵਿੱਚ ਕੀ ਕਰਦਾ ਝੱਲਿਆ ਮੈਂ। ਤੇ ਜਦੋਂ ਆਇਆ ਮੈਂ ਕਰਮ ਅਜ਼ਾਨ ਹੋਈ, ਹੋ ਗਈ ਨਮਾਜ਼ ਤੇ ਚੱਲਿਆ ਮੈਂ, ਹਾਏ ਹੋ ਗਈ ਨਮਾਜ਼ ਤੇ ਚੱਲਿਆ ਮੈਂ। ਇੱਕ ਗੱਲ ਤੇ ਸੱਜਣਾ ਦੱਸ ਮੈਨੂੰ, ਕਿਹੜੇ ਮਸਲਕ ਨਾਲ ਇਤਫਾਕ ਰੱਖਦਾ ਏ? ਅਰਕਾਂ ਗੋਡੇ ਤੂੰ ਧੋ ਕੇ ਤੇ ਪਾਈ ਮੂੰਹ ਵਿੱਚ ਲੰਬੀ ਮਿਸਵਾਕ ਰੱਖਦਾ ਏ। ਨਹਾ ਧੋ ਕੇ ਤੂੰ ਕੱਢਦਾ ਏ ਚੀਰ ਵਿੰਗਾ, ਨਾਲੇ ਪਾਈ ਤੂੰ ਚਿੱਟੀ ਪੋਸ਼ਾਕ ਰੱਖਦਾ ਏ। ਇਹ ਕਿੱਥੋਂ ਦਾ ਇਨਸਾਫ ਏ ਕਸੂਰ ਮੰਦਾ, ਖੂਹ ਪਲੀਤ ਤੇ ਆਲੂ ਨੂੰ ਪਾਕ ਰੱਖਦਾ ਏ। ਜਿਸਮ ਦੀ ਗੱਲ ਕਰਦੇ ਹੋਏ ਬਾਬਾ ਕਸੂਰਮੰਦ ਸਰਕਾਰ ਜੀ ਫਰਮਾਉਂਦੇ ਨੇ ਕਿ ਵੇਖ ਲੈ ਕੱਲ੍ਹ ਕੀ ਸੀ ਤੇ ਅੱਜ ਕੀ ਹੈ, ਇਸ ਗੱਲ ਨੂੰ ਰੱਖ ਧਿਆਨ ਅੰਦਰ। ਜਿੱਥੇ ਸ਼ਾਹ ਵਜੂਦ ਦਾ ਤਖਤ ਧਰਦਾ, ਉੱਲੂ ਬੋਲਣੇ ਨੇ ਉਸ ਮਕਾਨ ਅੰਦਰ। ਸੌਦੇ ਹੁਸਨ ਵਾਲੇ ਜਿੱਥੇ ਤੁਲਦੇ ਸਨ, ਖੁੱਡਾਂ ਪੈਣੀਆਂ ਨੇ ਉਸ ਦੁਕਾਨ ਅੰਦਰ। ਤੇ ਐਵੇਂ ਆਕੜਾਂ ਕਰੇ ਤੂੰ ਕਸੂਰ ਮੰਦਾ, ਕਿਸੇ ਸਦਾ ਨਹੀਂ ਰਹਿਣਾ ਇਸ ਜਹਾਨ ਅੰਦਰ, ਕਿਸੇ ਸਦਾ ਨਹੀਂ ਰਹਿਣਾ ਇਸ ਜਹਾਨ ਅੰਦਰ। ਰਾਖੇ ਤਨ ਤੇ ਮਨ ਦੇ ਚੋਰ ਜਿਹੜੇ, ਬੁਜ਼ਦਿਲ ਕਦੇ ਮੈਦਾਨ ਵਿੱਚ ਲੜੇ ਨਹੀਂਓ। ਅਦਬ ਇੱਜ਼ਤ ਦਾ ਬੜਾ ਮੁਕਾਮ ਉੱਚਾ, ਜਿਹੜੇ ਅੜੀ ਕਰ ਗਏ ਇੱਥੇ ਅੜੇ ਨਹੀਂਓ। ਸੋਹਣੇ ਸਾਫ ਦੀ ਕਦਰ ਸਰਾਫ ਕਰਦਾ, ਕੰਡੀ ਤੁਲਦੇ ਕੱਚ ਦੇ ਕੜੇ ਨਹੀਂਓ। ਉਹਨਾਂ ਚਿਹਰਿਆਂ ਤੇ ਕਦੋਂ ਚਮਕ ਨੂਰੀ, ਅੰਦਰ ਇਸ਼ਕ ਹਜ਼ੂਰ ਦੇ ਜਿਹੜੇ ਸੜੇ ਨਹੀਂਓ।
ਖਰੀ ਜਿਸ ਜਿਸ ਭਾਅ ਬਾਜ਼ਾਰ ਵਿਕਦੀ, ਉਸ ਮੁੱਲ ਤੇ ਪਹੁੰਚਦੇ ਦੜੇ ਨਹੀਂਓ। ਜਿੰਨਾ ਪਾਰ ਦੀਦਾਰ ਦੇ ਲਈ ਜਾਣਾ, ਤੇ ਕੱਚੇ ਪੱਕੇ ਉਹ ਵੇਖਦੇ ਘੜੇ ਨਹੀਂਓ। ਮੂਰਖਾ ਜਿਨ੍ਹਾਂ ਦੇ ਨਾਲ ਤੂੰ ਸ਼ਾਨ ਤੋਲੇ, ਉੱਥੇ ਤਰਕੜੀ ਤੜੇ ਨਹੀਂਓ। ਰਮਜ਼ ਅਲਫ ਦੀ ਕਿਵੇਂ ਸਰਦਾਰ ਪਾਵਣ, ਤੇ ਜਿਹੜੇ ਮੀਮ ਦਰਵਾਜ਼ਿਓਂ ਵੜੇ ਨਹੀਂਓ, ਉਹ ਜਿਹੜੇ ਮੀਮ ਦਰਵਾਜ਼ਿਓਂ ਵੜੇ ਨਹੀਂਓ। ਸੁਰਾਂ ਮਾਰ ਨੀ ਵੰਜਲੀ ਦਰਦ ਭਰੀਏ, ਨਗਮਾ ਛੇੜ ਦਰਦੋਂ ਦਿਲ ਫੁਕਾਰ ਵਾਲੇ। ਤੇਰੀ ਆਈ ਏ ਵਾਰ ਦੁਖਿਆਰੀਏ ਨੀ, ਗੁਜ਼ਰ ਗਏ ਨੇ ਸਮੇਂ ਬਹਾਰ ਵਾਲੇ। ਤੇ ਚੰਗਾ ਬੋਲ ਖੁਦਾ ਦੇ ਆਸਰੇ ਤੇ, ਤੇ ਸ਼ਿਕਵੇ ਛੱਡ ਦੇ ਤਾਰ ਬੇਤਾਰ ਵਾਲੇ। ਕੀਤੇ ਬੰਦ ਸੁਰਾਖ ਜੇ ਮਰਦ ਕਾਮਲ, ਤੇ ਰਾਗ ਬਣਨਗੇ ਸ੍ਰੀ ਅਫਗਾਰ ਵਾਲੇ। ਜਿਨ੍ਹਾਂ ਦਿਲਾਂ ਵਿੱਚ ਇਸ਼ਕ ਸ਼ਊਰ ਹੋਸੀ, ਉਹ ਨਾਲੇ ਸੁਣਨਗੇ ਤੇਰੀ ਪੁਕਾਰ ਵਾਲੇ। ਤੇ ਗੱਲ ਵਾਲਿਆਂ ਨੂੰ ਗੱਲ ਰੜਕ ਜਾਂਦੀ, ਅੰਦਰ ਗੱਲ ਦੇ ਰਾਜ਼ ਅਸਰਾਰ ਵਾਲੇ। ਇਹ ਕੀਮਤੀ ਸਾਹ ਨਾ ਕਰੀਂ ਜ਼ਾਇਆ, ਵੇਲੇ ਤੱਕ ਲੈ ਆਪਣੀ ਵਾਰ ਵਾਲੇ। ਫੇਰ ਕਿਸੇ ਨਾ ਝੱਲੀਏ ਸਾਰ ਲੈਣੀ, ਹੋ ਗਏ ਬੰਦ ਜ਼ਮੋ ਮਜ਼ਾਰ ਵਾਲੇ। ਤੇ ਕੁਝ ਕੁਝ ਬੇਲੀ ਹਜੇ ਨਜ਼ਰ ਆਵਣ, ਇਸ਼ਕ ਸੋਜ਼ ਤੇ ਦਰਦ ਪਿਆਰ ਵਾਲੇ। ਜੋਰੀ ਹੋਣ ਤੇ ਆਵਦੇ ਲੁਤਫ ਦੂਣੇ, ਅੰਦਰ ਮਹਿਫਲਾਂ ਗੱਲ ਗੁਫਤਾਰ ਵਾਲੇ। ਉਹ ਰਮਜ਼ਾਂ ਸ਼ਾਨ ਤੇ ਜਾਣ ਤੇ ਬੋਲੀਆਂ ਨੂੰ, ਜਿਨ੍ਹਾਂ ਦਰਦ ਸੀਨੇ ਅਜ਼ਲੀ ਯਾਰ ਵਾਲੇ। ਖੂਬ ਪਰਖ ਪਛਾਣ ਕੇ ਲਾਉਣ ਸੀਨੇ, ਸੁਖਨ ਹੋਣ ਜੇ ਕਿਸੇ ਦੁਖਿਆਰ ਵਾਲੇ। ਕਦਰਦਾਨ ਇਨਸਾਨ ਇਨਸਾਨ ਜਿਹੜੇ, ਖੁਲਕ ਮਿਹਰ ਪਿਆਰ ਇਸਾਰ ਵਾਲੇ। ਤੇ ਗਲੇ ਨਾਲ ਲਗਾ ਕੇ ਰੋਂਦਿਆਂ ਨੂੰ, ਦੁੱਖ ਵੰਡਦੇ ਦੁਖੀ ਲਾਚਾਰ ਵਾਲੇ। ਉਹ ਕਿਸੇ ਕਿਸੇ ਨੂੰ ਕਿਸੇ ਤੇ ਮਾਣ ਹੋਸੀ, ਮੈਨੂੰ ਆਸਰੇ ਨਬੀ ਮੁਖਤਾਰ ਵਾਲੇ। ਤੇ ਸਦਕਾ ਆਕਾ ਦਾ ਕਹਿਣਾ ਪਿਆਰ ਵਾਲੇ, ਸ਼ੇਰ ਹੱਦ ਨੇ ਸਾਈਂ ਸਰਦਾਰ ਵਾਲੇ। ਹਾਏ ਸ਼ੇਰ ਹੱਦ ਨੇ ਸਾਈਂ ਸਰਦਾਰ ਵਾਲੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।